ਹਾਂਜੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। Dhan Mata Gujri Ji charitable trust Jagraon ji, civil hospital ਦੁੱਧ ਸੇਵਾ ਚਾਲੂ ਕਰਤੀ ਜੀ ਹੁਣ ਆਪਾਂ। ਤੇ ਹਾਂਜੀ ਹਾਂਜੀ, ਕਿਹੜੇ ਪਿੰਡੋਂ ਬਾਈ? ਚੱਕਰ ਤੋਂ ਆ? ਅੱਛਾ, ਕੌਣ ਢਿੱਲਾ ਇੱਥੇ?
ਮਾਮਾ ਜੀ ਮੇਰਾ ਜੀ।
ਹੂੰ, ਹਰਨੀਆਂ ਦਾ ਆਪਰੇਸ਼ਨ ਹੋਇਆ।
ਹਰਨੀਆਂ ਦਾ ਆਪਰੇਸ਼ਨ ਹੈ।
ਠੀਕ ਆ, ਠੀਕ ਆ। ਰੋੜੋ ਘੱਟ ਬਰਾੜ, ਰੋੜੋ ਘੱਟ ਥੋੜਾ ਜਿਹਾ। ਹਾਂਜੀ ਸਾਧ ਸੰਗਤ, ਕੀ ਹਾਲ ਹੈ ਜਥੇਦਾਰ ਜੀ?
ਕਾਇਮ
ਹਾਂਜੀ ਹਾਂਜੀ, ਕਿਹੜੇ ਏਰੀਏ ਚੋਂ ਆ?
ਆਪਣੇ ਆਪ ਕਬੱਡੀ ਕਰਾਂ।
ਠੀਕ ਆ, ਠੀਕ। ਕੀ ਗੱਲ, ਕੌਣ ਢਿੱਲਾ?
ਉਹ ਭਰਾ ਮੇਰਾ ਸੀਗਾ, ਉਹ ਮਿੱਟੀ ਟਰਾਲੀ ਸਟਾਈ ਸੀ।
ਹੂੰ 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 ਹੂੰ
ਉਹ ਕੋਠੀ 'ਚ ਇੰਨੀ ਕੁ ਥਾਂ ਨੀਵੀਂ ਸੀਗੀ, ਉੱਥੇ ਪਾਣੀ ਖੜ੍ਹਦਾ ਸੀ ਮੀਂਹ ਦਾ। ਉਹ ਮੁੰਡਾ ਆਇਆ ਛੁੱਟੀ, ਉਹ ਕਹਿੰਦਾ ਮਿੱਟੀ ਸਟਾ ਦਿਓ, ਇੱਥੇ ਪਾਣੀ ਖੜ੍ਹਦਾ।
ਹੂੰ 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 ਹੂੰ
ਮੈਂ ਕਿਹਾ ਸਟਾ ਦਿਓ। ਉਹ ਸੜਕ ਬਣਦੀ ਆ ਆਪਣੇ, ਸੜਕਾਂ ਬਣਦੀਆਂ ਨਾ ਹੁਣ, ਉਹ ਸਾਰੇ ਪਿੰਡ ਦੇ ਸਕੂਲ ਤਾਈਂ ਸੜਕ ਚੌੜੀ ਬਣਾਉਂਦੇ ਅਠਾਰਾਂ ਫੁੱਟ।
ਹਾਂਜੀ ਹਾਂਜੀ। ਹੂੰ ਹੂੰ ਹੂੰ
ਉਹ ਪਤਾ ਪਤਾ ਦੇ ਉਹਨਾਂ ਤੋਂ ਉਹਨਾਂ ਨੂੰ ਕਿਹਾ, ਉਹ ਕਹਿੰਦਾ ਸਿੱਟ ਜਾਂਦਾ। ਜਦੋਂ ਮੁੰਡੇ ਨੇ ਸਿੱਟਤੀ ਟਰਾਲੀ, ਉਹਦੇ ਵਿੱਚ ਕਦੇ ਕੋਈ ਬਹੁਤ ਜ਼ਹਿਰੀ ਸੱਪ ਆ ਗਿਆ, ਉਹ ਉਹਦੀ ਮਿੱਟੀ ਆ ਗਈ।
ਹੂੰ ਹੂੰ ਓਹੋ, ਠੀਕ ਆ ਬਾਈ। ਹੁਣ
ਆਹ ਹੁਣ ਤਾਂ ਠੀਕ ਆ, ਹੱਥ ਵਾਲਾ ਕਰਾਇਆ ਤੁਹਾਡੇ ਉਹ ਤੋਂ, ਸੂਰ ਵਾਲੇ ਤੋਂ, ਉਹ ਜਿਹੜੇ ਉਹ ਹੁੰਦੇ ਆ, ਕੀ ਉਹਨੂੰ ਕਹਿੰਦੇ ਹੁੰਦੇ ਆ, ਉਹਨਾਂ ਤੋਂ ਕਰਾਇਆ।
ਇੱਥੇ ਡਾਕਟਰ ਤੋਂ
ਉਹ ਉਹ ਆਇਆ ਸੀ, ਹੁਣ ਠੀਕ,
ਠੀਕ ਆ। ਚਲੋ ਮਹਾਰਾਜ ਭਲਾ ਕਰੂ।
ਧਾਗਾ ਧੁਗਾ ਬੰਨ ਗਿਆ ਇੱਥੇ, ਹੁਣ ਠੀਕ ਆ।
ਟੀਕੇ ਟੂਕੇ ਲਵਾ ਲਿਓ, ਧਾਗੇ ਤੇ ਨਾ ਰਹੀਓ।
ਨਾ ਨਾ ਠੀਕ ਹੈ ਤਾਂ ਤਾਂ ਹੀ ਤਾਂ ਇੱਥੇ ਕਰਾਇਆ ਦਾਖਲ, ਅੱਗੇ ਤੋਂ ਤਾਂ ਨਹੀਂ ਹੈ।
ਹਾਂ ਹਾਂ ਹਾਂ, ਧਾਗੇ ਧੁੱਗੇ ਵਾਲੇ ਤਾਂ ਚਾਹ ਧਾਗੇ ਵਾਲੇ ਮੁੜ ਕੇ ਹਾਂ ਗੱਲ ਹੱਥ ਨਹੀਂ ਆਉਂਦੀ ਹੁੰਦੀ।
ਨਹੀਂ ਨਹੀਂ, ਆਪਾਂ ਤਾਂ ਉਹ ਮੰਨਦੇ ਨਹੀਂ ਹੁਣ ਜਦੋਂ ਕਹਿੰਦੇ ਆ,
ਹਾਂਜੀ ਆ ਨਹੀਂ ਚਲੋ, ਉਹ ਤਾਂ ਹੁਣ ਪਤਾ ਹੀ ਬੰਦੇ ਦਾ ਮਨ ਵੀ ਸਮਝਾਉਣਾ ਆਉਂਦਾ ਵੀ ਚੱਲ।
ਮਨ ਸਮਝਾਉਣਾ ਪੈਂਦਾ।
ਹਾਂ
ਹੁਣ ਆਪਾਂ ਤਾਂ ਕਰ- ਮਹਾਰਾਜ ਦੀ ਬਾਣੀ ਦੇ ਹਿਸਾਬ ਨਾਲ ਮੈਂ ਤਾਂ ਆਪਾਂ ਤਾਂ ਕਰਦੇ ਨਹੀਂ।
ਨਹੀਂ ਨਹੀਂ ਕੋਈ ਨਹੀਂ, ਠੀਕ ਹੈ ਜੀ ਤੁਹਾਡੀ ਗੱਲ।
ਇਹ ਵੀ ਉਹ ਜਿਵੇਂ ਹੁਣ
ਨਹੀਂ ਨਹੀਂ ਕੋਈ ਨਹੀਂ, ਕੋਈ ਨਹੀਂ। ਮੇਰਾ ਮਤਲਬ ਕਹਿਣ ਦਾ ਵੀ ਡਾਕਟਰ ਤੇ ਵੀ ਆਪਾਂ ਇਲਾਜ ਦਾ ਵੀ
ਨਹੀਂ ਨਹੀਂ ਡਾਕਟਰ ਕੋਲ ਲਿਆਂਦਾ, ਹਫ਼ਤਾ ਹੋ ਗਿਆ ਲਿਆਂਦੇ ਨੂੰ।
ਬਹੁਤ ਸੋਹਣਾ।
ਆਹ ਹੁਣ ਤਾਂ ਮਾੜੇ ਮੋਟੇ ਜ਼ਖਮ ਜਿਹੇ ਹੀ ਆ, ਮਾੜੇ ਮੋਟੇ, ਬਸ ਉਹਦੇ ਨਾਲ।
ਹੂੰ, ਚਲੋ ਠੀਕ ਆ ਬਾਈ ਜੀ।
ਇਹ ਸਾਧ ਸੰਗਤ ਜੀ, Dhan Mata Gujri charitable trust Jagraon ਵੱਲੋਂ ਦੁੱਧ ਸੇਵਾ ਸ਼ੁਰੂ ਕਰਤੀ ਜੀ ਸਵੇਰੇ, ਕਿਉਂਕਿ ਹੁਣ ਠੰਡ ਆ ਗਈ ਜੀ ਅਤੇ ਪਿੰਡਾਂ ਤੋਂ ਸੰਗਤ ਆਈ ਹੁੰਦੀ ਹੈ, ਅਤੇ ਇਸ ਕਰਕੇ ਇਹ ਦੁੱਧ ਸੇਵਾ ਸਵੇਰੇ ਆਪਣੇ ਸਰਕਾਰੀ hospital ਹੈ ਜੀ ਇਹ ਜਗਰਾਉਂ ਦਾ। ਇੱਥੇ ਤਕਰੀਬਨ ਸੱਤ ਕੁ ਵਜੇ ਆ ਕੇ ਦੁੱਧ ਵਰਤਾਇਆ ਜਾਊਗਾ ਜੀ। ਇੱਥੇ ਸੌ ਕੁ ਸੌ ਡੇਢ ਸੌ ਮਰੀਜ਼ ਹੁੰਦਾ ਜੀ, ਮੰਨ ਪਿੰਡਾਂ ਪੁੰਡਾਂ ਤੋਂ ਆਇਆ, ਦੂਰੋਂ ਨੇੜਿਓਂ, ਅਤੇ ਗੁਰੂ ਸਾਹਿਬ ਦੀ ਕਿਰਪਾ ਵਾ। ਠੀਕ ਆ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।